ਜੇਕਰ ਤੁਸੀਂ ਵੀ Facebook ਦੇ ਉੱਤੇ ਫੋਟੋਆਂ ਪਾ ਕੇ, ਵੀਡੀਓ ਪਾ ਕੇ, ਰੀਲਾਂ ਪਾ ਕੇ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਹਰ ਰੋਜ਼ ਆਪਣੇ ਪੇਜ ਦੇ ਉੱਪਰ ਜਾਂ ਫਿਰ ਜਿਹੜੀ ਆਈਡੀ ਤੋਂ ਪੇਜ ਬਣਾ ਕੇ ਉਹਦੇ ਉੱਪਰ ਇਹ ਤਿੰਨ ਜਿਹੜੇ ਜ਼ਰੂਰੀ ਮੈਂ ਗੱਲਾਂ ਦੱਸਣ ਲੱਗਾ, ਚੈੱਕ ਕਰਦੇ ਰਿਹਾ ਕਰੋ। ਇਹਦੇ ਨਾਲ ਤੁਹਾਡਾ ਜਿਹੜਾ ਪੇਜ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਵੇਗੀ ਜਾਂ ਫਿਰ ਆਈ ਹੋਈ ਪ੍ਰੋਬਲਮ ਬਾਰੇ ਤੁਹਾਨੂੰ ਪਹਿਲਾਂ ਪਤਾ ਲੱਗ ਸਕਦਾ ਤੇ ਤੁਸੀਂ ਉਹਨੂੰ ਬਹੁਤ ਸੌਖੇ ਤਰੀਕੇ ਨਾਲ ਠੀਕ ਵੀ ਕਰ ਸਕਦੇ ਹੋ ਜੀ। ਕਰਨਾ ਕਿਵੇਂ, ਉਹ ਵੀ ਤੁਹਾਨੂੰ ਦੱਸਦੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਆਪਣੇ ਪੇਜ ਦੇ ਸਪੋਰਟ ਇਨਬਾਕਸ ਦੇ ਵਿੱਚ ਜਾ ਕੇ ਤੁਹਾਨੂੰ ਜ਼ਰੂਰੀ ਜਿਹੜੀਆਂ ਬਾਕੀ ਦੀਆਂ ਵੀ ਦੋ ਗੱਲਾਂ ਨੇ, ਉਹ ਵੀ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਜਾ ਕੇ ਕਿਵੇਂ ਕਿਵੇਂ ਤੁਸੀਂ ਚੈੱਕ ਕਰਕੇ ਆਪਣੇ ਪੇਜ ਨੂੰ ਚੰਗੇ ਤਰੀਕੇ ਨਾਲ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਚਲਾ ਸਕਦੇ ਹੋ ਜੀ। ਆਪਣੇ ਪੇਜ ਦੇ ਹੈਲਪ ਐਂਡ ਸਪੋਰਟ ਦੇ ਵਿੱਚ ਜਾਓ ਤੇ ਇੱਥੇ ਜਾ ਕੇ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਇੱਥੇ ਦੇਖੋ ਸਪੋਰਟ ਇਨਬਾਕਸ, ਇੱਥੇ ਜਾ ਕੇ ਕਲਿੱਕ ਕਰੋ। ਕਲਿੱਕ ਕਰਕੇ ਇੱਕ ਵਾਰ ਆਪਾਂ ਚੈੱਕ ਕਰਦੇ ਹਾਂ। ਇੱਥੇ you are alert ਲਿਖਿਆ ਨਾ, ਤੇ ਕਲਿੱਕ ਕਰੋ ਤੇ ਐਵੇਂ ਆਉਣਾ ਜੀ ਨੋ ਵਾਇਲੇਸ਼ਨ। ਜੇਕਰ ਕੋਈ ਵਾਇਲੇਸ਼ਨ ਹੁੰਦਾ ਤਾਂ ਤੁਹਾਨੂੰ ਆਟੋਮੈਟਿਕ ਪੇਜ ਤੇ ਪਤਾ ਲੱਗ ਜੂ ਤੇ ਉਹਨੂੰ ਤੁਸੀਂ ਠੀਕ ਵੀ ਕਰ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਜਾਣਾ ਪੇਜ ਦੇ ਇੱਥੇ ਪ੍ਰੋਫੈਸ਼ਨਲ ਡੈਸ਼ਬੋਰਡ 'ਚ, ਇੱਥੇ ਜਾ ਕੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਉੱਪਰ ਕਰਾਂਗੇ। ਉੱਪਰ ਕਰਨ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਇਸ ਤੋਂ ਬਾਅਦ ਜਿਹੜਾ ਦੂਜਾ ਕੰਮ ਆ, ਉਹ ਤੁਸੀਂ ਨੇ ਕੀ ਕਰਨਾ ਜੀ। ਇੱਥੇ ਪੇਜ ਰਿਕਮੈਂਡੇਸ਼ਨ ਆ ਗਿਆ, ਇਹਦੇ ਉੱਪਰ ਜਾ ਕੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਇੱਥੇ ਜਾ ਕੇ ਦੇਖੋ ਵੀ ਤੁਹਾਡਾ ਪੇਜ ਰਿਕਮੈਂਡਡ ਹੋ ਰਿਹਾ ਜਾਂ ਨਹੀਂ ਹੋ ਰਿਹਾ, ਜਾਂ ਨੋ ਤਾਂ ਨਹੀਂ ਇੱਥੇ ਆ ਰਿਹਾ, ਨੋਟ ਲਿਖਿਆ ਆ ਰਿਹਾ। ਜੇਕਰ ਨੋਟ ਆ ਰਿਹਾ, ਫਿਰ ਤੁਸੀਂ ਇੱਥੇ ਦੇਖੋ ਔਰ ਜਿਵੇਂ ਆ ਗਿਆ ਨਾ, ਪੇਜ ਸਟੇਟਸ ਤੇ ਜਾ ਕੇ ਚੈੱਕ ਕਰੋ ਵੀ ਇੱਥੇ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਐਵੇਂ ਗ੍ਰੀਨ ਹੈਗਾ ਤੁਹਾਡਾ। ਜੇਕਰ ਨਹੀਂ ਇੱਥੇ ਗ੍ਰੀਨ ਟਿਕ ਆਉਂਦਾ ਤਾਂ ਸਮਝ ਲਓ ਵੀ ਤੁਹਾਡੇ ਪੇਜ ਦੇ ਵਿੱਚ ਪ੍ਰੋਬਲਮ ਆ ਗਈ ਆ, ਤਾਂ ਪਹਿਲਾਂ ਤੁਸੀਂ ਉਹਨੂੰ ਠੀਕ ਕਰੋ। ਤੇ ਉਸ ਤੋਂ ਬਾਅਦ ਫਿਰ ਆਪਾਂ ਜੀ ਹੋਰ ਕੰਮ ਤੁਹਾਨੂੰ ਦੱਸਦੇ ਹਾਂ ਜਿਹੜਾ ਐਦੂੰ ਬਾਅਦ ਕਰਨਾ। ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਐਲੀਜੀਬਲ ਟੂ ਮੋਨੀਟਾਈਜ਼, ਇਹਦੇ ਤੇ ਜਾ ਕੇ ਕਲਿੱਕ ਕਰੋ ਤੇ ਇੱਥੇ ਜਾ ਕੇ ਦੇਖੋ ਕੋਈ ਤੁਹਾਨੂੰ ਪਾਲਿਸੀ ਇਸ਼ੂ ਤਾਂ ਨਹੀਂ ਆਇਆ ਹੋਇਆ। ਜੇਕਰ ਪਾਲਿਸੀ ਇਸ਼ੂ ਆਇਆ ਤਾਂ ਉਹਨੂੰ ਵੀ ਠੀਕ ਕਰੋ। ਜੇਕਰ ਇੱਥੋਂ ਨਹੀਂ ਚੈੱਕ ਹੋ ਰਿਹਾ ਤਾਂ ਵਾਪਸ ਜਾਓ। ਵਾਪਸ ਜਾ ਕੇ ਫਿਰ ਆਪਾਂ ਦੱਸ ਰਹੇ ਹਾਂ ਵੀ ਕਿਵੇਂ ਤੁਸੀਂ ਇਹਨੂੰ ਚੈੱਕ ਕਰਨਾ। ਤੇ ਇੱਥੇ ਜਾ ਕੇ ਤੁਸੀਂ ਜਾਣਾ, ਦੇਖੋ ਮੋਨੀਟਾਈਜ਼ ਦਾ ਟੂਲ ਆ ਗਿਆ ਨਾ, ਤੇ ਵਿੱਚ ਜਾ ਕੇ ਤੁਸੀਂ ਇੱਥੇ ਵੀ ਚੈੱਕ ਕਰ ਸਕਦੇ। ਇੱਥੇ ਵੀ ਤੁਹਾਨੂੰ ਉਹੀ ਸਾਹਮਣੇ ਜੇਕਰ ਕੋਈ ਪਾਲਿਸੀ ਇਸ਼ੂ ਆਇਆ ਹੋਇਆ ਤਾਂ ਉਹ ਦਿਖਾਈ ਦੇਊਗਾ। ਜਿਵੇਂ ਕਿ ਟੂਲ ਨੇ ਜਿੰਨੇ ਜਿੰਨੇ ਇਹਨਾਂ ਨੂੰ ਕੋਈ ਪੂਰਾ ਕੀਤਾ, ਉਹ ਤੁਹਾਡੇ ਉਹ ਵੀ ਆ ਜਾਣਗੇ। ਜਿਹੜਾ ਤੇ ਕੋਈ ਪਾਲਿਸੀ ਇਸ਼ੂ ਆਇਆ ਹੋਇਆ, ਉਹ ਵੀ ਇੱਥੇ ਤੁਹਾਨੂੰ ਦਿਖਾਈ ਦੇਣ ਲੱਗ ਜੂ ਵੀ ਉਹਦੇ ਵਿੱਚ ਜਾ ਕੇ ਤੁਸੀਂ ਉਹਨੂੰ ਵੀ ਠੀਕ ਕਰ ਸਕਦੇ ਹੋ।